ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ ਪ੍ਰੋਗਰਾਮ ਖਬਰ ਪੜਤਾਲ ਦੇ ਨਾਲ। ਮੇਰੇ ਨਾਲ surinder dalla ਜੀ ਮੌਜੂਦ ਰਹਿਣਗੇ, ਜਿਹੜੇ ਖਬਰਾਂ ਨੂੰ ਚੰਗੀ ਤਰ੍ਹਾਂ ਸਮਝਾਉਣਗੇ ਵੀ ਦਰਅਸਲ ਖਬਰ ਦੇ ਅੰਦਰ ਜਿਹੜੀ ਲੁਕੀ ਸੱਚਾਈ ਹੁੰਦੀ ਹੈ, ਖਬਰ ਦੀ ਤਹਿ ਦੇ ਵਿੱਚ ਜਿਹੜੀ ਖਬਰ ਛੁਪੀ ਹੁੰਦੀ ਹੈ, ਉਹਦੇ ਕੀ ਮਾਇਨੇ ਹੁੰਦੇ ਨੇ, ਉਹ ਆਮ ਬੰਦੇ ਨੂੰ ਕਿੱਦਾਂ ਪ੍ਰਭਾਵਿਤ ਕਰਦੀ ਹੈ, ਜਾਂ ਜੇ ਆਮ ਭਾਸ਼ਾ 'ਚ ਕਹੀਏ ਤਾਂ ਇੱਕ ਆਮ ਇਨਸਾਨ ਉਸ ਖਬਰ ਨੂੰ ਕਿੱਦਾਂ ਸਮਝ ਸਕਦਾ। ਅੱਜ ਜਲੰਧਰ ਦੇ ਵਿੱਚ ਜ਼ਿਮਨੀ ਚੋਣ ਹੋਈ, ਜਿਹਦੇ ਵਿੱਚ aam aadmi party ਨੇ ਰਿਕਾਰਡ ਤੋੜ ਜਿੱਤ ਹਾਸਲ ਕੀਤੀ ਹੈ। ਕਿਆਸਰਾਈਆਂ ਇਹ ਲਗਾਈਆਂ ਜਾ ਰਹੀਆਂ ਸੀਗੀਆਂ ਕਿ ਇਹ ਮੁਕਾਬਲਾ ਬੜਾ ਫਸਵਾਂ ਹੋਏਗਾ aam aadmi party ਤੇ congress ਦੇ ਦਰਮਿਆਨ, ਪਰ ਜਦੋਂ ਗਿਆਰਾਂ ਵਜੇ ਤੱਕ ਨਤੀਜੇ ਸਾਹਮਣੇ ਆਏ ਤਾਂ ਇਹ ਤਾਂ ਵਨ ਸਾਈਡਡ ਜਿਹੜਾ ਇਹ ਸਾਰਾ ਖੇਡ ਹੋ ਗਿਆ। ਹੁਣ ਆਪਾਂ dalla ਜੀ ਤੋਂ ਸਮਝਦੇ ਹਾਂ ਕਿ ਦਰਅਸਲ ਇਹ ਸਾਰਾ ਜਿਹੜਾ ਨਤੀਜੇ ਇੱਕ ਪਾਸੜ ਕਿੱਦਾਂ ਹੋਏ, ਪਚਵੰਜਾ ਹਜ਼ਾਰ ਦੋ ਸੌ ਛਿਆਲੀ ਵੋਟਾਂ aam aadmi party ਨੇ ਕਿੱਦਾਂ ਹਾਸਲ ਕੀਤੀਆਂ। ਸੋ ਸਵਾਗਤ ਕਰਦੇ ਹਾਂ surinder dalla ਜੀ ਦਾ। dalla ਜੀ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਸੰਦੀਪ ਸਿੰਘ ਖੁਰਲ ਸਾਹਿਬ, ਬਹੁਤ ਬਹੁਤ ਧੰਨਵਾਦ।
ਸਰ, ਅੱਜ ਜਲੰਧਰ ਜ਼ਿਮਨੀ ਚੋਣ ਦੇ ਨਤੀਜੇ ਆਏ ਹੈ। ਮੈਂ ਜਿੱਦਾਂ ਪਹਿਲਾਂ ਦੱਸਿਆ ਵੀ ਲੋਕਾਂ ਦੇ ਵਿੱਚ ਇਹ ਸੀਗਾ ਵੀ ਇਹ ਫਾਈਟ ਹੋਏਗੀ, ਫਾਈਟ ਹੋਏਗੀ aam aadmi party ਤੇ congress ਦੇ ਦਰਮਿਆਨ। ਇਹ ਵੀ ਲੱਗਦਾ ਸੀਗਾ ਕਿ ਸ਼ਾਇਦ ਸ਼ੀਤਲ ਅੰਗੁਰਾਲ, ਜਿਹੜੇ aam aadmi party ਦੇ ਹੀ ਜਿਹੜੇ ਵਿਧਾਇਕ ਸੀਗੇ, ਛੱਡ ਗਏ ਪਾਰਟੀ ਤੇ ਫਿਰ ਉਹਨਾਂ ਨੇ ਭਾਜਪਾ ਦਾ ਪੱਲਾ ਫੜ ਲਿਆ, ਭਾਜਪਾ ਨੇ ਟਿਕਟ ਦੇ ਦਿੱਤੀ, ਤਾਂ ਕਿਆਸਰਾਈਆਂ ਇਹ ਵੀ ਸੀਗੀਆਂ ਕਿ ਸ਼ਾਇਦ ਜਿਹੜੇ ਸ਼ੀਤਲ ਅੰਗੁਰਾਲ ਆ ਇਹ ਵੀ ਕੰਪੀਟੀਸ਼ਨ ਦੇਣਗੇ। ਪਰ ਨਤੀਜੇ ਤੁਹਾਡੇ ਸਾਹਮਣੇ ਆ, ਤੁਸੀਂ ਕਿਵੇਂ ਐਨਾਲਿਸਿਸ ਕੀਤਾ, ਤੁਸੀਂ ਕਿੱਦਾਂ ਸਮਝਦੇ ਹੋ ਜਾਂ ਸਾਡੇ ਦਰਸ਼ਕਾਂ ਨੂੰ ਕਿਵੇਂ ਸਮਝਾ ਸਕੋਗੇ ਕਿ ਇਹ ਨਤੀਜੇ ਇੱਕ ਪਾਸੜ ਕਿਵੇਂ ਹੋਏ?
ਦੇਖੋ, ਮੈਨੂੰ ਲੱਗਦਾ ਹੈ ਕਿ punjab ਦੇ ਲੋਕਾਂ ਨੇ ਵੀ ਸੰਦੀਪ ਜੀ delhi ਵਰਗਾ ਤਜਰਬਾ ਕਰਤਾ, ਜਿੱਥੇ ਜਦੋਂ ਪਾਰਲੀਮੈਂਟ ਦੀਆਂ ਵੋਟਾਂ ਪੈਂਦੀਆਂ ਨੇ ਤੇ bjp ਸੱਤ ਦੀਆਂ ਸੱਤ ਸੀਟਾਂ ਜਿੱਤਦੀ ਹੈ। ਦੋ ਹਜ਼ਾਰ ਚੌਵੀ ਚ ਇਸ ਵਾਰ bjp delhi ਚ ਸੱਤ ਸੀਟਾਂ ਜਿੱਤੀ, ਦੋ ਹਜ਼ਾਰ ਉੱਨੀ ਚ ਸੱਤ ਸੀਟਾਂ ਜਿੱਤੀ, ਦੋ ਹਜ਼ਾਰ ਚੌਦਾਂ ਚ ਸੱਤ ਸੱਤ ਸੀਟਾਂ ਜਿੱਤੀ। ਪਰ ਜਦੋਂ ਗੱਲ delhi ਸਰਕਾਰ ਚੁਣਨ ਦੀ ਆਉਂਦੀ ਹੈ ਤੇ ਲੋਕ aam aadmi party ਚੁਣਦੇ ਨੇ। punjab 'ਚ ਵੀ ਮੈਨੂੰ ਲੱਗਦਾ ਹੈ delhi ਦੀ ਤਰਜ਼ ਤੇ ਕੁਝ ਇਸ ਤਰ੍ਹਾਂ ਦਾ ਤਜਰਬਾ punjab ਦੇ ਲੋਕਾਂ ਨੇ ਕੀਤਾ ਹੈ। ਜਦੋਂ ਪਾਰਲੀਮੈਂਟ ਦੀਆਂ ਚੋਣਾਂ ਸੀ ਤੇ ਸ਼ਹਿਰੀ ਖੇਤਰ ਦੇ ਲੋਕਾਂ ਨੇ ਦੱਬ ਕੇ bjp ਨੂੰ ਵੋਟਾਂ ਪਾਈਆਂ। bjp punjab 'ਚ ਵੀ ਇਸ ਵਾਰ ਸੀਟਾਂ ਜਿੱਤ ਸਕਦੀ ਸੀ ਅਗਰ bjp ਪਿੰਡਾਂ ਦੇ ਵਿੱਚੋਂ ਵੋਟ ਪਰਸੈਂਟੇਜ ਹਾਸਲ ਕਰ ਜਾਂਦੀ। ਅਗਰ bjp ਨੇ ਸ਼ਹਿਰਾਂ 'ਚੋਂ ਅਠਾਰਾਂ ਉੱਨੀ ਪਰਸੈਂਟ ਵੋਟ ਪਰਸੈਂਟੇਜ ਲਿਆ, ਅਗਰ bjp ਦੀ punjab ਦੇ ਕਿਸਾਨਾਂ ਨਾਲ ਬਣੀ ਹੁੰਦੀ, bjp ਨੇ punjab ਦੇ ਕਿਸਾਨਾਂ ਦਾ ਕੁਝ ਸਵਾਰਿਆ ਹੁੰਦਾ, ਐਮਐਸਪੀ ਦਾ ਕਾਨੂੰਨ ਬਣਾ ਦਿੱਤਾ ਹੁੰਦਾ। ਜੇ ਸ਼ਹਿਰ ਚੋਂ ਅਠਾਰਾਂ ਉੱਨੀ ਪਰਸੈਂਟ bjp ਲੈ ਗਈ ਤੇ ਪਿੰਡਾਂ ਚੋਂ ਵੀ ਅਗਰ bjp ਨੂੰ ਵੋਟਾਂ ਮਿਲ ਜਾਂਦੀਆਂ ਤੇ ਹੋ ਸਕਦਾ bjp ਛੱਬੀ ਸਤਾਈ ਪਰਸੈਂਟ ਟੱਪ ਜਾਂਦੀ। ਮਤਲਬ ਪੰਜਾਬ ਦੇ ਲੋਕਾਂ ਨੇ ਅਗਰ ਪਾਰਲੀਮੈਂਟ ਦੀਆਂ ਚੋਣਾਂ 'ਚ bjp ਨੂੰ ਵੋਟਾਂ ਪਾਈਆਂ, ਭਾਵੇਂ ਉਹ ਜਿੱਤ ਦੀ ਪੋਜੀਸ਼ਨ ਤੇ ਨਹੀਂ ਆਈ bjp, ਕਿਉਂ? ਕਿਉਂਕਿ ਪੰਜਾਬ 'ਚ ਧਰੁਵੀਕਰਨ ਵੀ ਹੋਇਆ, ਪਿੰਡਾਂ 'ਚੋਂ ਤਾਂ bjp ਨੂੰ ਬਹੁਤ ਘੱਟ ਵੋਟ ਪਈ ਹੈ, ਸ਼ਹਿਰਾਂ 'ਚ ਵੀ bjp ਨੂੰ ਚੰਗੀ ਵੋਟ ਪਈ ਹੈ, ਪਰ ਧਰੁਵੀਕਰਨ ਕਿਤੇ ਨਾ ਕਿਤੇ ਸ਼ਹਿਰਾਂ 'ਚ ਵੀ ਰਿਹਾ। bjp ਨੂੰ ਧਰੁਵੀਕਰਨ ਦੀ ਸਿਆਸਤ ਦਾ ਨੁਕਸਾਨ ਹੋਇਆ। ਹੁਣ ਜੇ ਮੈਂ ਇਹ ਮੰਨ ਲਾਂ ਕਿ ਪੰਜਾਬ ਦੇ ਲੋਕਾਂ ਨੇ ਉਹ ਤਜਰਬਾ ਕੀਤਾ, ਪਾਰਲੀਮੈਂਟ 'ਚ ਹੋਰ, ਸੂਬੇ 'ਚ ਹੋਰ, ਤੇ ਫਿਰ ਇਹ ਗੱਲ ਸਾਫ਼ ਹੈ ਕਿ ਪੰਜਾਬ 'ਚ ਅੱਜ ਵੀ ਪੰਜਾਬ ਦੇ ਲੋਕਾਂ ਲਈ ਭਗਵੰਤ ਮਾਨ ਨੰਬਰ ਇੱਕ ਮੁੱਖ ਮੰਤਰੀ ਹੈ। ਔਰ ਅੱਜ ਪ੍ਰਕਾਸ਼ ਸਿੰਘ badal ਜਿਵੇਂ ਪੰਜਾਬ ਦੇ ਇੱਕੋ ਇੱਕ ਵੱਡੇ ਚਿਹਰੇ ਹੁੰਦੇ ਸੀ, ਅੱਜ ਪੰਜਾਬ 'ਚ ਇੱਕੋ ਇੱਕ ਜਿਹੜਾ ਸਰਬ ਪ੍ਰਮਾਣਿਤ ਲੀਡਰ ਹੈ ਉਹ ਹੈ ਭਗਵੰਤ ਸਿੰਘ ਮਾਨ। ਮਤਲਬ ਜਦੋਂ ਪੰਜਾਬ ਦੀ ਸਰਕਾਰ ਚੁਣਨੀ ਹੈ ਜਾਂ ਵਿਧਾਨ ਸਭਾ ਚੁਣਨੀ ਹੈ ਤੇ ਲੋਕ ਭਗਵੰਤ ਮਾਨ ਦੇ ਨਾਲ ਖੜੇ ਹੋ ਗਏ। ਤੁਸੀਂ ਵੇਖੋ, ਚੁਰਾਨਵੇਂ ਪਚਾਨਵੇਂ ਹਜ਼ਾਰ ਵੋਟਾਂ ਪਈਆਂ, ਚੁਰਾਨਵੇਂ ਪਚਾਨਵੇਂ ਹਜ਼ਾਰ ਵੋਟਾਂ ਦੇ ਵਿੱਚੋਂ ਪਚਵੰਜਾ ਹਜ਼ਾਰ ਦੋ ਸੌ ਛਿਆਲੀ, ਤੁਸੀਂ ਇਹ ਵੋਟ ਪਰਸੈਂਟੇਜ ਦੇਖ ਲਓ, ਇਹ ਤਾਂ ਵੀਹ ਸੌ ਬਾਈ ਚ ਵੀ aam aadmi ਪਾਰਟੀ ਨੂੰ ਨਹੀਂ ਸੀ ਮਿਲਿਆ। ਵੀਹ ਸੌ ਬਾਈ ਦੇ ਰਿਕਾਰਡ ਵੀ aam aadmi ਪਾਰਟੀ ਨੇ ਤੋੜਤੇ। ਔਰ ਚਾਲੀ ਦਿਨ ਬਾਅਦ, ਚਾਲੀ ਦਿਨ ਪਹਿਲਾਂ ਪਾਰਲੀਮੈਂਟ ਦੀਆਂ ਚੋਣਾਂ 'ਚ aam aadmi ਪਾਰਟੀ ਨੂੰ ਪੰਦਰਾਂ ਤੋਂ ਸੋਲਾਂ ਹਜ਼ਾਰ ਦੇ ਵਿੱਚ ਵੋਟਾਂ ਮਿਲਦੀਆਂ ਨੇ ਔਰ ਚਾਲੀ ਦਿਨਾਂ 'ਚ ਉਹ ਪਚਵੰਜਾ ਹਜ਼ਾਰ ਦੋ ਸੌ ਛਿਆਲੀ ਤੇ ਆ ਗਏ। ਔਰ ਸਾਰੇ ਸਿਆਸੀ ਸਮੀਕਰਨ ਵਿਗਾੜੇ ਨੇ ਆਮ ਲੋਕਾਂ ਨੂੰ। ਜਿੱਥੋਂ ਤੱਕ ਮੈਨੂੰ ਲੱਗਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਐਡੀ ਵੱਡੀ ਜਿੱਤ ਦੀ ਆਸ ਨਹੀਂ ਹੋਣੀ ਔਰ congress ਵਾਲੇ ਇਹ ਮੰਨ ਕੇ ਚੱਲ ਰਹੇ ਸੀ ਕਿ ਜੀ।
ਮੈਂ ਵੀ ਇਹੀ ਗੱਲ ਕਹਿ ਰਿਹਾ, ਜਦੋਂ ਅਸੀਂ ਲੋਕਾਂ ਦੇ ਨਾਲ ਗੱਲ ਕਰਦੇ ਸੀਗੇ ਨਾ, ਤੇ ਲੋਕ ਇਹੀ ਗੱਲ ਕਰਦੇ ਸੀਗੇ ਵੀ ਬਹੁਤ ਫਸਵਾਂ ਮੁਕਾਬਲਾ ਹੋਏਗਾ, ਪਰ ਜਦੋਂ ਨਤੀਜੇ ਆਏ, ਉਹੀ ਮੈਂ ਗੱਲ ਕਰ ਰਿਹਾ, ਮਤਲਬ ਬੜੇ ਲੋਕਾਂ ਨੇ ਫੋਨ ਕੀਤੇ ਕਿ ਇਹ ਕਿੱਦਾਂ ਹੋਇਆ ਬਈ। ਮੈਂ ਕਿਹਾ ਇਹ ਤੇ ਹੁਣ ਕੋਈ ਸਾਨੂੰ ਸੀਨੀਅਰ ਜਿਹੜੇ ਆ ਬੰਦੇ ਉਹ ਦੱਸ ਸਕਦੇ ਆ ਵੀ ਇਹ ਕੀ, ਮਤਲਬ ਲੋਕਾਂ ਦੀ ਕੀ ਮੈਂਟੈਲਿਟੀ ਹੁੰਦੀ ਆ ਉਸ ਵਕਤ।
ਦੇਖੋ, ਲੋਕ ਦੋ ਚੀਜ਼ਾਂ ਮੁੱਖ ਰੂਪ ਚ ਸੋਚਦੇ ਨੇ। ਪਹਿਲੀ ਗੱਲ, ਪੰਜਾਬ 'ਚ aam aadmi ਪਾਰਟੀ ਦੀ ਸਰਕਾਰ। ਦੂਸਰੀ ਗੱਲ, ਭਗਵੰਤ ਮਾਨ ਦੀ ਸਰਕਾਰ ਦੀ ਕਾਰਗੁਜ਼ਾਰੀ ਚੰਗੀ ਰਹੀ ਹੈ। ਤੁਸੀਂ ਵੇਖੋ ਮੁਫਤ ਬਿਜਲੀ ਘਰਾਂ 'ਚ, ਔਰ ਜਦੋਂ ਸੂਬਾ ਸਬਜੈਕਟ ਹੈ, ਜਦੋਂ ਪੰਜਾਬ ਦੀ ਵਿਧਾਨ ਸਭਾ, ਪੰਜਾਬ ਦੀ ਸਰਕਾਰ ਦੀ ਗੱਲ ਹੈ, ਫਿਰ ਲੋਕ ਮੁਫਤ ਬਿਜਲੀ ਦਾ ਧੰਨਵਾਦ ਕਰਨਾ ਜਾਣਦੇ ਨੇ। ਤੁਹਾਡੀ ਜਲੰਧਰ ਦੀ ਜਿਹੜੀ ਪਾਰਲੀਮੈਂਟ ਦੀ ਸੀਟ ਜਿੱਤੀ ਸੀ ਸੁਸ਼ੀਲ ਕੁਮਾਰ ਰਿੰਕੂ ਨੇ, ਉਦੋਂ ਵੀ ਜਲੰਧਰ ਦੇ ਲੋਕਾਂ ਨੇ ਧੰਨਵਾਦ ਕੀਤਾ ਸੀ ਭਗਵੰਤ ਮਾਨ ਦਾ। ਉਹ ਗੱਲ ਵੱਖਰੀ ਰਹਿ ਗਈ ਕਿ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਲੀਡਰਾਂ ਦੀ ਅਦਲਾ ਬਦਲੀ ਬਹੁਤ ਜ਼ਿਆਦਾ ਹੋਈ ਔਰ ਮਹਿੰਦਰ ਭਗਤ ਪੁਰਾਣੇ ਸਮੇਂ ਤੋਂ aam aadmi ਪਾਰਟੀ ਚ ਆਏ ਸੀ, ਉਹਨਾਂ ਨੇ ਤੁਰੰਤ aam aadmi ਪਾਰਟੀ ਜੁਆਇਨ ਨਹੀਂ ਕੀਤੀ। ਭਗਵੰਤ ਮਾਨ ਦੇ ਕੰਮ ਤੇ ਭਰੋਸਾ ਔਰ ਭਗਵੰਤ ਮਾਨ ਦਾ ਆਮ ਲੋਕਾਂ ਨੂੰ ਆ ਕੇ ਮਿਲਣਾ, ਮੈਨੂੰ ਨਹੀਂ ਲੱਗਦਾ ਕਿ ਪ੍ਰਕਾਸ਼ ਸਿੰਘ badal ਤੋਂ ਬਿਨਾਂ ਕੋਈ ਹੋਰ ਲੀਡਰ ਆਮ ਲੋਕਾਂ ਦੇ ਵਿੱਚ ਇਸ ਤਰੀਕੇ ਨਾਲ ਵਿਚਰਦਾ ਹੋਣਾ ਜਿਵੇਂ ਭਗਵੰਤ ਮਾਨ ਹੈ। ਭਗਵੰਤ ਮਾਨ ਤਾਂ ਪ੍ਰਕਾਸ਼ ਸਿੰਘ badal ਨਾਲੋਂ ਵੀ ਵੱਧ ਲੋਕਾਂ 'ਚ ਵਿਚਰੇ ਨੇ।
ਜਿਵੇਂ ਉਹ ਮੰਚਾਂ ਤੋਂ ਕਹਿੰਦੇ ਰਹੇ ਕਿ ਮੈਂ ਗਲੀਆਂ 'ਚ ਵੀ ਜਾਊਂਗਾ, ਮੈਂ ਮੁਹੱਲਿਆਂ ਦੇ ਵਿੱਚ ਵੀ ਜਾਊਂਗਾ ਔਰ ਨੁੱਕੜ ਮੀਟਿੰਗਾਂ ਦੇ ਵਿੱਚ ਵੀ ਜਿੱਥੇ ਪੰਜਾਹ ਲੋਕ ਹੁੰਦੇ ਨੇ, ਕਹਿੰਦੇ ਮੈਂ ਉੱਥੇ ਵੀ ਗੱਲ ਸੁਣਨ ਜਾਊਂਗਾ। ਭਗਵੰਤ ਮਾਨ ਦੀ ਜਿਹੜੀ ਆਪਣੀ ਕਾਬਲੀਅਤ ਹੈ, ਲੋਕਾਂ 'ਚ ਜਿਹੜੀ ਭਗਵੰਤ ਮਾਨ ਦੀ ਇਮਾਨਦਾਰ ਛਵੀ ਹੈ, ਉਹਨੇ ਅਸਰ ਵਿਖਾਇਆ ਔਰ ਇਸੇ ਕਰਕੇ ਲੋਕਾਂ ਨੇ ਭਰੋਸਾ ਕੀਤਾ ਕਿ ਅਸੀਂ ਸੂਬੇ ਦੀ ਸਰਕਾਰ ਦਾ ਨੁਮਾਇੰਦਾ ਚੁਣਨਾ ਹੈ ਤਾਂ ਕਿ ਸਾਡੇ ਇਲਾਕੇ ਦੇ ਵਿਕਾਸ ਹੋਣ। ਹੁਣ ਇਹ ਭਗਵੰਤ ਮਾਨ ਦੀ ਜ਼ਿੰਮੇਵਾਰੀ ਵੀ, ਉਹਨਾਂ ਨੇ ਟਵੀਟ ਵੀ ਕੀਤਾ ਅੱਜ ਕਿ ਮੈਂ ਜਲੰਧਰ ਵੈਸਟ ਨੂੰ ਹੁਣ ਬੈਸਟ ਬਣਾਉਣਾ। ਸੋ ਹੁਣ ਉਹਨਾਂ ਨੂੰ ਜ਼ਿਆਦਾ ਕੰਮ ਜਲੰਧਰ ਵੈਸਟ 'ਚ ਕਰਕੇ ਦਿਖਾਉਣੇ ਪੈਣਗੇ। ਦੂਸਰਾ, ਭਗਵੰਤ ਮਾਨ ਨੇ ਜਿਹੜਾ ਜਲੰਧਰ ਘਰ ਲੈ ਲਿਆ, ਅਗਰ ਭਗਵੰਤ ਮਾਨ ਲਗਾਤਾਰ ਜਲੰਧਰ ਵਾਲੇ ਘਰ 'ਚ ਰਹਿਣਗੇ ਤੇ ਮੈਨੂੰ ਲੱਗਦਾ ਵੀਹ ਸੌ ਸਤਾਈ ਤੋਂ ਪਹਿਲਾਂ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੂੰ ਵੀ ਹੁਣ ਜਲੰਧਰ 'ਚ ਘਰ ਲੈਣੇ ਪੈਣੇ ਆ, ਕਿਉਂਕਿ ਦੂਜੇ ਜ਼ਿਲ੍ਹਿਆਂ 'ਚੋਂ ਆ ਕੇ ਉਹਨਾਂ ਲਈ ਜਲੰਧਰ 'ਚ ਕੰਮ ਕਰਨਾ ਹੁਣ ਔਖਾ ਹੋ ਜੂ। ਹੁਣ ਭਗਵੰਤ ਮਾਨ ਜਲੰਧਰੀ ਵੀ ਹੋ ਗਿਆ, ਮੈਂ ਇਹ ਕਹੂੰਗਾ ਕਿ ਹੁਣ ਭਗਵੰਤ ਮਾਨ ਜਲੰਧਰੀ ਵੀ ਹੋ ਗਿਆ, ਭਗਵੰਤ ਮਾਨ ਸੰਗਰੂਰੀਆ ਵੀ ਹੋ ਗਿਆ, ਭਗਵੰਤ ਮਾਨ ਚੰਡੀਗੜ੍ਹੀਆ ਵੀ ਹੋ ਗਿਆ। ਸੋ ਮੁੱਖ ਮੰਤਰੀ ਦੀ ਪਛਾਣ ਇਸੇ ਤਰ੍ਹਾਂ ਹੋਣੀ ਚਾਹੀਦੀ ਹੈ ਕਿ ਹਰ ਜ਼ਿਲ੍ਹੇ ਦੇ ਲੋਕਾਂ ਨੂੰ ਮੁੱਖ ਮੰਤਰੀ ਆਪਣਾ ਲੱਗੇ। ਇਸ ਕਰਕੇ ਮੁੱਖ ਮੰਤਰੀ ਦੀ ਬਹੁਤ ਵੱਡੀ ਸ਼ਖਸੀਅਤ ਦੀ ਭੂਮਿਕਾ ਰਹੀ ਹੈ, ਉਹਨਾਂ ਦੀ ਇਮਾਨਦਾਰੀ ਔਰ ਉਹਨਾਂ ਦੀ ਸਾਫ਼ ਗੋਈ ਦਾ ਇਹ ਫਰਕ ਪਿਆ। ਨਹੀਂ ਤਾਂ ਦੁਨੀਆ ਦੀ ਕੋਈ ਤਾਕਤ ਚਾਲੀ ਦਿਨਾਂ 'ਚ ਤੁਹਾਡੇ ਪੰਦਰਾਂ ਹਜ਼ਾਰ ਤੋਂ ਪਚਵੰਜਾ ਹਜ਼ਾਰ, ਮਤਲਬ ਕਿ ਚਾਲੀ ਦਿਨਾਂ ਦੇ ਵਿੱਚ ਚਾਲੀ ਹਜ਼ਾਰ ਤੋਂ ਵੱਧ ਵੋਟਾਂ ਵੱਧ ਗਈਆਂ aam aadmi ਪਾਰਟੀ ਦੀਆਂ। ਇਹ ਸੱਚਮੁੱਚ ਹੀ ਜਿਹੜੇ ਲੋਕ ਨੇ ਉਹਨਾਂ ਨੇ ਭਗਵੰਤ ਮਾਨ ਤੇ ਭਰੋਸਾ ਜਤਾਇਆ ਔਰ ਮਹਿੰਦਰ ਭਗਤ ਦੇ ਰੂਪ ਦੇ ਵਿੱਚ ਉਹਨਾਂ ਨੇ ਨੁਮਾਇੰਦਾ ਚੁਣਿਆ। ਔਰ congress ਔਰ bjp ਲਈ ਇਹ ਸਬਕ ਲੈਣ ਦੀ ਲੋੜ ਹੈ ਕਿ ਵਕਤੀ ਜਿੱਤ, ਜਿਵੇਂ ਪਾਰਲੀਮੈਂਟ ਦੇ ਵਿੱਚ ਸੱਤ ਸੀਟਾਂ ਜਿੱਤ ਗਏ ਸੀ congress ਵਾਲੇ, ਤੇ ਜਲੰਧਰ ਦੀ ਜ਼ਿਮਨੀ ਚੋਣ ਨੂੰ ਬਹੁਤ ਹੀ ਗੰਭੀਰਤਾ ਦੇ ਨਾਲ ਨਹੀਂ ਲਿਆ ਗਿਆ। ਇਹ ਵੀ ਗੱਲ ਹੈ ਕਿ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਸੀ, ਪਾਰਲੀਮੈਂਟ ਦੇ ਬਹੁਤ ਸਾਰੇ ਮੈਂਬਰ ਪਾਰਲੀਮੈਂਟ delhi ਸਰਗਰਮ ਰਹੇ ਪਾਰਲੀਮੈਂਟ 'ਚ। ਰਾਜਾ ਵੜਿੰਗ ਨੇ ਜਿੰਨਾ ਟਾਈਮ ਭਗਵੰਤ ਮਾਨ ਨੇ ਗੁਜ਼ਾਰਿਆ, ਨਾ ਓਨਾ ਵਕਤ ਚਰਨਜੀਤ ਚੰਨੀ ਦੇ ਸਕੇ, ਨਾ ਪ੍ਰਤਾਪ ਬਾਜਵਾ ਤੇ ਨਾ ਰਾਜਾ ਵੜਿੰਗ। ਪ੍ਰਤਾਪ ਬਾਜਵਾ ਨੂੰ ਚਾਹੀਦਾ ਸੀ ਕਿ ਉਹ ਭਗਵੰਤ ਮਾਨ ਦੇ ਮੁਕਾਬਲੇ ਸਾਹਮਣੇ ਕਿਰਾਏ ਤੇ ਘਰ ਲੈ ਲੈਂਦੇ। ਭਗਵੰਤ ਮਾਨ ਤਾਂ ਚਲੋ ਮੁੱਖ ਮੰਤਰੀ ਹੈ, ਪ੍ਰਤਾਪ ਬਾਜਵਾ ਹੋਰ ਨਹੀਂ ਕੁਝ, ਕੋਈ ਪੀਜੀ ਪੂਜੀ ਲੈ ਲੈਂਦੇ ਪੱਕਾ ਮਹੀਨੇ ਲਈ, ਰਹਿਣਾ ਪੈਣਾ ਸੀ ਉਹਨਾਂ ਨੂੰ ਇੱਥੇ, ਤਾਂ ਗੱਲ ਬਣਨੀ ਸੀ ਸੰਦੀਪ ਜੀ। ਔਰ ਇਸੇ ਤਰ੍ਹਾਂ bjp bjp ਨੇ ਆਪਣੇ ਅਠੱਤੀ ਉਨਤਾਲੀ ਸਟਾਰ ਪ੍ਰਚਾਰਕਾਂ ਦੀ ਸੂਚੀ ਤਾਂ ਜਾਰੀ ਕੀਤੀ, ਪਰ bjp ਨੂੰ ਸ਼ਾਇਦ ਆਤਮ ਵਿਸ਼ਵਾਸ ਜ਼ਿਆਦਾ ਸੀ, ਅਤੀ ਆਤਮ ਵਿਸ਼ਵਾਸ ਸੀ। ਇਹੋ ਕਾਰਨ ਰਿਹਾ ਕਿ ਉਹਨਾਂ ਦੇ ਬਹੁਤੇ ਵੱਡੇ ਲੀਡਰ ਆਏ ਨਹੀਂ। ਰਵਨੀਤ ਬਿੱਟੂ ਤਾਂ ਮੈਂ ਦੇਖਿਆ ਰੋਡ ਸ਼ੋਅ ਕੱਢਦਾ ਸੀ, ਆਪਣੇ ਸੁਨੀਲ ਜਾਖੜ ਵੀ ਉੱਥੇ ਸਰਗਰਮ ਸੀ, ਪਰ bjp ਦੀ ਵੱਡੀ ਲੀਡਰਸ਼ਿਪ ਨਹੀਂ ਆਈ। ਔਰ ਇਹਦਾ ਮਤਲਬ ਇਹ ਹੋ ਗਿਆ ਕਿ ਤੁਸੀਂ ਇਹ ਨਾ ਸੋਚੋ ਕਿ ਜੇ ਇੱਕ ਵਾਰ ਪੰਜਾਬ 'ਚ bjp ਨੂੰ ਅਠਾਰਾਂ ਉੱਨੀ ਪਰਸੈਂਟ ਮਿਲ ਗਈ, ਹਰ ਵਾਰ ਸ਼ਹਿਰਾਂ 'ਚ bjp ਨੂੰ ਇੰਨੀ ਉਮੀਦ ਵੋਟ ਮਿਲੂਗੀ। ਕੈਂਡੀਡੇਟ ਵੀ bjp ਨੂੰ ਸੋਚ ਸਮਝ ਕੇ ਦੇਣਾ ਪੈਣਾ। ਹੁਣ ਅਗਰ bjp ਦੂਸਰੀਆਂ ਪਾਰਟੀਆਂ ਦੇ ਉਧਾਰੇ ਕੈਂਡੀਡੇਟ ਮੈਦਾਨ 'ਚ ਉਤਾਰੇਗੀ ਤੇ ਉਹ ਪੰਜਾਬ ਦੇ ਲੋਕਾਂ ਨੇ ਬਹੁਤਾ ਸਵੀਕਾਰ ਨਹੀਂ ਕਰਨਾ। ਪਰ ਮੈਨੂੰ ਇਹ ਲੱਗਦਾ ਕਿ ਅਗਰ ਆਉਂਦੇ ਸਮੇਂ 'ਚ ਅਗਲੀਆਂ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਨੇ, ਅਗਰ ਅਗਲੀਆਂ ਚਾਰ ਜ਼ਿਮਨੀ ਚੋਣਾਂ ਵੀ ਭਗਵੰਤ ਮਾਨ ਜਿਤਾ ਗਿਆ, ਤੇ ਫਿਰ ਇਹ ਮੰਨ ਕੇ ਚੱਲੀਏ ਕਿ ਸਤਾਈ ਤੋਂ ਪਹਿਲਾਂ ਭਗਵੰਤ ਮਾਨ ਨੇ ਲੀਡ ਲੈ ਲਈ। ਅੱਜ ਮੈਂ ਇਹ ਜ਼ਰੂਰ ਕਹੂੰਗਾ ਕਿ ਭਗਵੰਤ ਮਾਨ ਇੱਕ ਜ਼ੀਰੋ ਨਾਲ ਅੱਗੇ ਹੋ ਗਿਆ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ, ਜੋ ਸਥਿਤੀਆਂ ਜਲੰਧਰ ਦੇ ਵਿੱਚ ਬਣੀਆਂ।
dalla ਸਾਹਿਬ, ਨੱਬੇ ਹੋ ਗਈਆਂ ਸੀਗੀਆਂ ਜਦੋਂ ਜਿਹੜੇ aam aadmi ਪਾਰਟੀ ਦੇ ਦੋ ਵਿਧਾਇਕ ਜਿਹੜੇ ਆ, ਉਹ ਜਦੋਂ ਇੱਕ ਸ਼ੀਤਲ ਅੰਗੁਰਾਲ ਤੇ ਅਸਤੀਫਾ ਦੇ ਗਏ, ਨਾਲ ਅਸਤੀਫਾ ਦਿੱਤਾ ਮੀਤ ਹੇਅਰ ਹੋਣਾ ਨੇ। ਮੀਤ ਹੇਅਰ ਹੋਣੀ ਚਲੋ ਲੋਕ ਸਭਾ ਪਹੁੰਚ ਗਏ। ਜਿੱਦਾਂ ਤੁਸੀਂ ਕਾਰਗੁਜ਼ਾਰੀ ਨੂੰ ਦੱਸ ਰਹੇ ਹੋ, ਜਿੱਦਾਂ ਤੁਸੀਂ ਐਨਾਲਿਸਿਸ ਕੀਤਾ ਕਿ ਭਗਵੰਤ ਮਾਨ ਹੋਣਾ ਨੇ ਬੜੀ ਮਿਹਨਤ ਕੀਤੀ ਹੈ, ਹੁਣ ਇਹ ਬਾਨਵੇਂ ਤੋਂ ਪਚਾਨਵੇਂ ਹੋ ਜਾਣਗੇ ਜਾਂ ਬਾਨਵੇਂ ਹੀ ਰਹਿ ਜਾਣਗੇ? ਮਾਨ ਸਾਹਿਬ ਸਟ੍ਰਾਈਕ ਕਰਨਗੇ ਜਾ ਕੇ ਡੇਰਾ ਬਾਬਾ ਨਾਨਕ ਵੀ, ਚੱਬੇਵਾਲ ਵੀ, ਗਿੱਦੜਬਾਹਾ?
ਦੇਖੋ ਦੇਖੋ, ਬਿਲਕੁਲ ਮੁੱਖ ਮੰਤਰੀ ਭਗਵੰਤ ਮਾਨ ਉਸੇ ਤਰ੍ਹਾਂ ਨਾਲ ਉਹਨਾਂ ਸੀਟਾਂ ਤੇ ਵੀ ਲੜਨਗੇ। ਦੇਖੋ, ਬਰਨਾਲਾ ਦੀ ਸੀਟ ਤਾਂ ਅਸੀਂ ਮੰਨ ਸਕਦੇ ਹਾਂ ਕਿ aam aadmi ਪਾਰਟੀ ਦਾ ਸਭ ਤੋਂ ਵੱਡਾ ਦਾਅਵਾ ਹੈ।
ਹੂੰ
ਬਰਨਾਲਾ ਸੀਟ ਜਿੱਤਣ ਤੋਂ ਬਾਅਦ ਦੁਬਾਰਾ ਬਾਨਵੇਂ ਤੇ aam aadmi ਪਾਰਟੀ ਆਏਗੀ। ਔਰ ਡਾਕਟਰ ਚੱਬੇਵਾਲ, ਕਿਉਂਕਿ ਉਹ ਐਮਪੀ ਬਣ ਗਏ, ਡਾਕਟਰ ਚੱਬੇਵਾਲ ਦੀ ਸੀਟ ਜਿੱਤਣ ਦੀ ਸੰਭਾਵਨਾ ਵੀ aam aadmi ਪਾਰਟੀ ਦੀ ਬਹੁਤ ਜ਼ਿਆਦਾ ਹੈ। ਇਹਦਾ ਮਤਲਬ ਹੈ aam aadmi ਪਾਰਟੀ ਤਰਾਨਵੇਂ ਤੇ ਤਾਂ ਆਏਗੀ, ਪਰ ਕੀ ਡੇਰਾ ਬਾਬਾ ਨਾਨਕ ਔਰ ਗਿੱਦੜਬਾਹਾ ਵੀ aam aadmi ਪਾਰਟੀ ਜਿੱਤ ਸਕਦੀ ਹੈ?
ਹੂੰ
congress ਗਿੱਦੜਬਾਹਾ ਦੇ ਵਿੱਚ ਤੀਜੇ ਨੰਬਰ ਤੇ ਰਹੀ ਸੀ ਔਰ aam aadmi ਪਾਰਟੀ ਦੂਜੇ ਨੰਬਰ।
ਹੂੰ
ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਭਗਵੰਤ ਮਾਨ ਕੋਲੇ ਮੌਕਾ ਹੈ ਕਿ ਪਹਿਲੀ ਵਾਰੀ ਪੰਜਾਬ 'ਚ ਕੋਈ ਪਾਰਟੀ ਪਚਾਨਵੇਂ ਸੀਟਾਂ ਤੇ ਪਹੁੰਚੇਗੀ। ਚਾਰ ਸੀਟਾਂ ਭਗਵੰਤ ਮਾਨ ਦੀ ਅਗਵਾਈ 'ਚ aam aadmi ਪਾਰਟੀ ਜਿੱਤ ਸਕਦੀ ਹੈ। ਔਰ ਜਿਹੜੀ ਇਹ ਜਲੰਧਰ ਵਾਲੀ ਤੁਹਾਡੀ ਸੀਟ ਜਿੱਤੀ ਹੈ aam aadmi ਪਾਰਟੀ ਨੇ, ਇਹਦੇ ਨਾਲ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਪੰਜਾਬ 'ਚ, ਉਹਨਾਂ ਦਾ ਰਾਹ ਖੁੱਲ ਗਿਆ। ਹੁਣ ਕਾਰਪੋਰੇਸ਼ਨ ਦੀਆਂ, ਨਗਰ ਨਿਗਮਾਂ ਦੀਆਂ ਚੋਣਾਂ ਦੇ ਵਿੱਚ ਵੀ aam aadmi ਪਾਰਟੀ ਨੂੰ ਵੱਡਾ ਹੁੰਗਾਰਾ ਮਿਲੇਗਾ, ਕਿਉਂਕਿ ਇੱਕ ਰਿਵਾਜ ਹੈ, ਜਿਹੜਾ ਵਿਅਕਤੀ ਪਿਛਲਾ ਮੈਚ ਜਿੱਤਿਆ ਹੁੰਦਾ ਨਾ ਜੀ, ਉਹਦੇ ਤੇ ਬਹੁਤ ਜ਼ਿਆਦਾ ਲੋਕ ਵੀ ਭਰੋਸਾ ਕਰਦੇ ਨੇ ਤੇ ਉਮੀਦਾਂ ਵੀ ਜ਼ਿਆਦਾ ਹੁੰਦੀਆਂ ਨੇ।
ਹੂੰ
ਹੁਣ ਭਗਵੰਤ ਮਾਨ ਜਿੱਤੇ ਨੇ ਜ਼ਿਮਨੀ ਚੋਣ ਔਰ ਵੱਡੇ ਮਾਰਜਨ ਨਾਲ।
ਹੁਣ ਜੇ ਤੁਸੀਂ ਜਲੰਧਰ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਇਸ ਹਲਕੇ ਨੂੰ ਹੀ ਗਿਣ ਲਓ, ਜਿੱਥੇ ਪਚਾਨਵੇਂ ਹਜ਼ਾਰ ਚੋਂ ਪਚਵੰਜਾ ਹਜ਼ਾਰ ਵੋਟਾਂ ਪੈ ਗਈਆਂ, ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਲੰਧਰ ਦੀਆਂ ਕਾਰਪੋਰੇਸ਼ਨ ਚੋਣਾਂ ਦੇ ਵਿੱਚ aam aadmi ਪਾਰਟੀ ਦੀ ਹਨੇਰੀ ਕਿੱਦਾਂ ਦੀ ਚੱਲ ਸਕਦੀ ਹੈ। ਔਰ aam aadmi ਪਾਰਟੀ ਦੀ ਟਿਕਟ ਦੀ ਸਭ ਤੋਂ ਵੱਧ ਹੁਣ ਡਿਮਾਂਡ ਬਣਨੀ ਹੈ ਔਰ ਹੁਣ ਪੂਰੀ ਕੋਸ਼ਿਸ਼ ਹੋਣੀ ਹੈ ਭਗਵੰਤ ਮਾਨ ਉਹਨਾਂ ਦੀ ਕਿ ਜਲਦ ਤੋਂ ਜਲਦ ਨਗਰ ਨਿਗਮਾਂ ਦੀਆਂ, ਕਾਰਪੋਰੇਸ਼ਨਾਂ ਦੀਆਂ ਚੋਣਾਂ ਕਰਾ ਲਈਏ ਔਰ ਉਸ ਤੋਂ ਬਾਅਦ ਫਿਰ ਜ਼ਿਮਨੀ ਚੋਣਾਂ। ਜ਼ਿਮਨੀ ਚੋਣਾਂ ਹਰਿਆਣੇ ਦੀਆਂ ਵੋਟਾਂ ਦੇ ਨਾਲ ਵੀ ਪੈ ਸਕਦੀਆਂ ਨੇ, ਕਿਉਂਕਿ ਛੇ ਮਹੀਨੇ ਦੇ ਵਿੱਚ ਵਿੱਚ ਵੋਟਾਂ ਪੈਣੀਆਂ ਹੁਣ। ਸੋ ਚਾਰੇ ਸੀਟਾਂ ਖਾਲੀ ਨੇ, ਗਿੱਦੜਬਾਹਾ, ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ, ਔਰ ਇਹ ਹਰਿਆਣੇ ਦੀਆਂ ਵੋਟਾਂ ਤਿੰਨ ਚਾਰ ਮਹੀਨਿਆਂ 'ਚ ਪੈਣੀਆਂ ਨੇ, ਉਹਦੇ ਨਾਲ ਦੀ ਨਾਲ ਇਹ ਜ਼ਿਮਨੀ ਚੋਣਾਂ ਹੋ ਸਕਦੀਆਂ ਨੇ। ਸੋ ਇਸ ਜਿੱਤ ਨਾਲ ਭਗਵੰਤ ਮਾਨ ਦਾ ਹੌਸਲਾ ਵੀ ਬੁਲੰਦ ਹੈ ਔਰ ਜਿਹੜੇ ਲੋਕ ਭਗਵੰਤ ਮਾਨ ਦੀ ਕਾਬਲੀਅਤ ਤੇ ਸਵਾਲ ਚੱਕਦੇ ਸੀ ਜਾਂ ਭਗਵੰਤ ਮਾਨ ਦੀ ਸਰਕਾਰ ਦੀ ਸਥਿਰਤਾ ਤੇ ਸਵਾਲ ਚੱਕਦੇ ਸੀ ਜਾਂ ਭਗਵੰਤ ਮਾਨ ਦੀ ਮੁੱਖ ਮੰਤਰੀਸ਼ਿਪ ਤੇ ਸਵਾਲ ਚੱਕਦੇ ਸੀ, ਮੈਨੂੰ ਲੱਗਦਾ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ। ਇਹ ਗੱਲ ਪਹਿਲਾਂ ਵੀ ਸਾਫ਼ ਸੀ ਕਿ aam aadmi ਪਾਰਟੀ 'ਚ ਸਭ ਤੋਂ ਵੱਡਾ ਚਿਹਰਾ ਹੁਣ ਭਗਵੰਤ ਮਾਨ ਹੈ। ਜੇ ਪੰਜਾਬ ਦੀ ਗੱਲ ਕਰਾਂ ਤੇ ਭਗਵੰਤ ਮਾਨ ਦਾ ਬਦਲ ਪੰਜਾਬ 'ਚ ਨਾ aam aadmi ਪਾਰਟੀ ਕੋਲੇ ਹੈ ਔਰ ਨਾ ਭਗਵੰਤ ਮਾਨ ਦੀ ਕਾਟ ਇਸ ਵਕਤ ਕਿਸੇ ਹੋਰ ਪਾਰਟੀ ਕੋਲੇ ਹੈ। ਇਸ ਕਰਕੇ ਕਿਉਂਕਿ ਭਗਵੰਤ ਮਾਨ ਨੂੰ ਕੱਟਣ ਲਈ ਕੋਈ ਇਮਾਨਦਾਰ ਚਿਹਰਾ ਚਾਹੀਦਾ ਹੈ ਔਰ ਉਹ ਇਮਾਨਦਾਰ ਚਿਹਰਾ ਚਾਹੀਦਾ ਜਿਹੜਾ ਲੋਕ ਆਪ ਕਹਿਣ ਕਿ ਇਹ ਇਮਾਨਦਾਰ ਲੀਡਰ ਹੈ। ਮਤਲਬ ਲੀਡਰ ਤਾਂ ਸਾਰੇ ਹੀ ਆਪਣੇ ਆਪ ਨੂੰ ਇਮਾਨਦਾਰ ਕਹਿੰਦੇ ਆ, ਮੈਂ ਕਿਸੇ ਨੂੰ ਬੇਈਮਾਨ ਨਹੀਂ ਕਹਿੰਦਾ, ਪਰ ਲੋਕ ਉਸ ਲੀਡਰ ਦੀ ਬ੍ਰਾਂਡ ਵੈਲਿਊ ਇਮਾਨਦਾਰੀ ਨਾਲ ਜੋੜਨ। ਜਿਵੇਂ navjot Singh sidhu ਹੈ, ਜਦੋਂ navjot Singh sidhu ਦਾ ਜ਼ਿਕਰ ਆਉਂਦਾ ਹੈ ਉਹਦੀ ਇਮਾਨਦਾਰੀ ਦਿਮਾਗ 'ਚ ਆ ਜਾਂਦੀ ਹੈ। ਉਸੇ ਤਰ੍ਹਾਂ ਭਗਵੰਤ ਮਾਨ ਹੈ, ਜਦੋਂ ਭਗਵੰਤ ਮਾਨ ਦਾ ਜ਼ਿਕਰ ਆਉਂਦਾ ਹੈ ਤੇ ਭਗਵੰਤ ਮਾਨ ਦੀ ਇਮਾਨਦਾਰੀ ਦਿਮਾਗ 'ਚ ਆ ਜਾਂਦੀ ਹੈ। ਭਗਵੰਤ ਮਾਨ ਦੀ ਇਮਾਨਦਾਰੀ ਤੇ ਕੋਈ ਸਵਾਲ ਨਹੀਂ। ਇਸੇ ਕਰਕੇ ਪੰਜਾਬ 'ਚ ਇਸ ਵਕਤ ਕਿਸੇ ਪਾਰਟੀ ਕੋਲੇ ਭਗਵੰਤ ਮਾਨ ਦੀ ਕੋਈ ਕਾਟ ਨਹੀਂ। ਸੋ ਮੈਨੂੰ ਇਹ ਲੱਗਦਾ ਹੈ ਕਿ ਇਸ ਜਿੱਤ ਨੇ ਭਗਵੰਤ ਮਾਨ ਨੂੰ ਹੋਰ ਤਕੜਾ ਵੀ ਕੀਤਾ ਹੈ ਤੇ ਉਹਨਾਂ ਦਾ ਹੌਸਲਾ ਵੀ ਵਧਾਇਆ ਤੇ ਉਹ ਲਗਾਤਾਰ ਅਜਿਹਾ ਮੁੱਖ ਮੰਤਰੀ ਹੈ ਜਿਹੜਾ ਲਗਾਤਾਰ ਕੰਮਕਾਰ ਦੇ ਵਿੱਚ ਰੁੱਝਿਆ ਰਹਿੰਦਾ। ਸੋ ਹੁਣ ਚਾਰ ਪੰਜ ਦਿਨ ਦੀ ਛੁੱਟੀ ਭਗਵੰਤ ਮਾਨ ਨੂੰ ਵੀ ਕਰ ਲੈਣੀ ਚਾਹੀਦੀ, ਕਿਉਂਕਿ ਛੋਟੀ ਜਿਹੀ ਧੀ ਉਹਨਾਂ ਦੇ ਘਰ 'ਚ ਆਈ ਹੈ, ਉਹਦੇ ਜਨਮ ਤੋਂ ਬਾਅਦ ਹੀ ਭਗਵੰਤ ਮਾਨ ਪ੍ਰਚਾਰ 'ਚ ਰੁੱਝੇ ਹੋਏ ਨੇ। ਸੋ ਚਾਰ ਪੰਜ ਦਿਨ ਹੁਣ ਉਹ ਪਰਿਵਾਰ ਨੂੰ ਦੇਣ ਤੇ ਫਿਰ ਪੰਜਾਬ ਦੇ ਕੰਮਾਂ ਦੇ ਉੱਤੇ ਲੱਗ ਜਾਣ, ਮੈਨੂੰ ਲੱਗਦਾ ਅਜਿਹਾ ਹੀ ਹੋਏਗਾ।
dalla ਸਾਹਿਬ, ਇੱਕ ਸਵਾਲ ਹੋਰ ਆ। ਅਕਸਰ ਇੱਕ ਗੱਲ ਉੱਠਦੀ ਹੈ ਵੀ ਇਹ ਸਾਰੀਆਂ ਸਿਆਸੀ ਪਾਰਟੀਆਂ delhi ਤੋਂ ਚੱਲਦੀਆਂ ਨੇ, ਚਾਹੇ aam aadmi ਪਾਰਟੀ ਹੋਏ, ਭਾਜਪਾ ਹੋਏ, congress ਹੋਏ। ਪੰਜਾਬ ਦੇ ਵਿੱਚ ਇੱਕ ਅਜਿਹੀ ਪਾਰਟੀ ਹੈ ਜਿਹੜੀ ਪਹਿਲਾਂ ਦਿੱਲੀਓਂ ਚੱਲਦੀ ਹੁੰਦੀ ਸੀ, ਉਹ ਅੱਜ ਕੱਲ੍ਹ ਅੰਮ੍ਰਿਤਸਰੋਂ ਜਾਂ ਚੰਡੀਗੜ੍ਹੋਂ ਜਾਂ ਆਪਾਂ ਕਹਿ ਲਈਏ ਲੰਬੀ ਤੋਂ ਚੱਲਣ ਨੂੰ ਬਹੁਤ ਕਾਹਲੀ ਹੈ।
ਕਾਹਲੀ ਇੰਨੀ ਜ਼ਿਆਦਾ ਬਈ ਉਹ ਬੰਦੇ ਜਿਹੜੇ ਆ ਉਹਨਾਂ ਦੇ ਬਾਗੀ ਹੋ ਗਏ ਆ। ਉਸ ਪੂਰੇ ਟੱਸਲ ਦੇ ਵਿੱਚ, ਉਸ ਪੂਰੇ ਕਨਫਲਿਕਟ ਦੇ ਵਿੱਚ ਉਹ ਪਾਰਟੀ ਜਿਹੜੀ ਹੈ ਮਹਿਜ਼ ਬਾਰਾਂ ਸੌ ਬਤਾਲੀ ਵੋਟਾਂ ਤੇ ਖੜ ਗਈ ਹੈ ਤੇ ਜਿਨ੍ਹਾਂ ਦਾ ਉਹਨਾਂ ਨੇ ਸਮਰਥਨ ਕੀਤਾ ਸੀਗਾ ਉਹਨਾਂ ਨੂੰ ਪਈਆਂ ਨੇ ਸੱਤ ਸੌ ਚੌਂਤੀ ਵੋਟਾਂ। ਮੈਂ ਗੱਲ ਕਰ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ। ਤੁਸੀਂ ਹੁਣ ਇਸ ਖੇਤਰੀ ਪਾਰਟੀ ਦਾ ਭਵਿੱਖ ਕੀ ਦੇਖਦੇ ਹੋ, ਜਿਨ੍ਹਾਂ ਨੇ ਬੈਕ ਟੂ ਬੈਕ ਜਿਹੜੇ ਡਿਸੀਜਨਸ ਲੈ ਕੇ ਆਪਣੇ ਜਿਹੜੇ ਫਾਰਮੂਲਾਜ਼ ਚੇਂਜ ਕੀਤੇ, ਰਣਨੀਤੀਆਂ ਨਵੀਆਂ ਬਣਾਈਆਂ, ਪਰ ਮੈਨੂੰ ਲੱਗਦਾ ਨਹੀਂ ਹੈ ਵੀ ਕੋਈ ਰਣਨੀਤੀ ਜਿਹੜੀ ਆ ਉਹ ਕੰਮ ਕੀਤੀ ਆ। ਹਾਲਾਂ ਉਹਨਾਂ ਕੋਲ ਇੱਕ ਗਿੱਦੜਬਾਹਾ ਜ਼ਰੂਰ ਬਚਿਆ ਜਿੱਥੋਂ ਉਹਨਾਂ ਨੇ ਲੋਕ ਸਭਾ ਦੇ ਵਿੱਚ ਬਾਜ਼ੀ ਮਾਰੀ, ਪਹਿਲੇ ਨੰਬਰ ਤੇ ਰਹੇ। ਪਰ ਇਸ ਪਾਰਟੀ ਦਾ ਕੀ ਭਵਿੱਖ ਦੇਖਦੇ ਹੋ, ਕਿੱਦਾਂ ਦੇਖਦੇ ਹੋ ਅਕਾਲੀ ਦਲ ਨੂੰ, ਕਿ ਅਕਾਲੀ ਦਲ ਦੇ ਵਿੱਚ ਇੱਕ ਤੇ ਕਨਫਲਿਕਟ ਹੈ ਤੇ ਜੋ ਕੁਝ ਇਹਨਾਂ ਨੇ ਡਿਸੀਜਨਸ ਲਏ ਉਹ ਨਾ ਤੇ ਬਾਗੀਆਂ ਦੇ ਸਿਰੇ ਚੜ੍ਹੇ ਤੇ ਨਾ ਸੁਖਬੀਰ badal ਹੋਣਾਂ ਦੇ?
ਦੇਖੋ, ਅਕਾਲੀ ਦਲ ਦੇ ਲਈ ਇਹ ਸਭ ਤੋਂ ਮਾੜਾ ਦੌਰ ਹੈ। ਔਰ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ ਉਦੋਂ ਮਹਿੰਦਰ ਸਿੰਘ ਕੇਪੀ ਭਾਵੇਂ ਛੱਬੀ ਸੌ ਤੇਤੀ ਸਤਾਈ ਸੌ ਦੇ ਕਰੀਬ ਵੋਟਾਂ ਲੈ ਗਏ। ਇਸ ਵਾਰ ਤਾਂ ਇਹ ਜਿਹੜੀਆਂ ਵੋਟਾਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ, ਇਹ ਬਾਰਾਂ ਸੌ ਬਿਆਲੀ ਰਹਿ ਗਈਆਂ। ਮੈਨੂੰ ਲੱਗਦਾ ਹੈ ਅਕਾਲੀ ਦਲ, ਭਾਵੇਂ ਅਕਾਲੀ ਦਲ ਦੇ ਕੈਂਡੀਡੇਟ ਨੇ ਇਹ ਕਹਿ ਦਿੱਤਾ ਸੀ ਕਿ ਅਸੀਂ ਬਸਪਾ ਦਾ ਸਮਰਥਨ ਕਰਦੇ ਹਾਂ, ਬਸਪਾ ਵੀ ਸੱਤ ਸੌ ਚੌਂਤੀ ਲੈ ਕੇ ਗਈ ਹੈ। ਇਹਦਾ ਮਤਲਬ ਹੈ ਜੇ ਅਕਾਲੀ ਦਲ ਦੀ ਸਾਰੀ ਵੋਟ ਬਸਪਾ ਨੂੰ ਪੈ ਗਈ ਸਮਰਥਨ ਕਰਕੇ, ਤਾਂ ਵੀ ਅਕਾਲੀ ਦਲ ਬਸਪਾ ਕੋਲੇ ਸੱਤ ਸੌ ਚੌਂਤੀ ਆਈਆਂ ਨੇ, ਫਿਰ ਬਸਪਾ ਦੀਆਂ ਇਹ ਚੋਂ ਕਿੰਨੀਆਂ ਹੋਈਆਂ ਜਾਂ ਅਕਾਲੀ ਦਲ ਦੀਆਂ ਇਹ ਚੋਂ ਕਿੰਨੀਆਂ ਹੋਈਆਂ, ਇੱਕ ਵੱਖਰਾ ਵਿਸ਼ਾ ਹੈ। ਪਰ ਜਿਹੜੇ ਨਾਰਾਜ਼ ਅਕਾਲੀ ਧੜੇ ਦੇ ਲੋਕ ਨੇ ਉਹ ਵੀ ਕੋਈ ਬਹੁਤਾ ਜ਼ੋਰ ਅਜਮਾਇਸ਼ ਕਰ ਨਹੀਂ ਸਕੇ। ਇੱਕ ਤਰੀਕੇ ਨਾਲ ਕੋਈ ਵੀ ਅਕਾਲੀ ਮੁਹਿੰਮ, ਕੋਈ ਵੀ ਅਕਾਲੀ ਧੜਾ ਇਸ ਵਕਤ ਸ਼ਹਿਰੀ ਖੇਤਰਾਂ 'ਚ ਓਡਾ ਮਜ਼ਬੂਤ ਨਹੀਂ ਰਿਹਾ। ਮੈਂ ਅੱਜ ਕਹਿ ਸਕਦਾ, ਅੱਜ ਅਗਰ ਅਸੀਂ ਪੰਜਾਬ ਦੇ ਸ਼ਹਿਰਾਂ ਦੀ ਗੱਲ ਕਰੀਏ, ਸ਼ਹਿਰੀ ਸੀਟਾਂ ਦੀ, ਤੇ ਸਿਰਫ ਤਿੰਨ ਪਾਰਟੀਆਂ ਰਹਿ ਗਈਆਂ ਜਿਹੜੀਆਂ ਮੁੱਖ ਰੂਪ 'ਚ ਮੁਕਾਬਲੇ 'ਚ ਆਉਂਦੀਆਂ ਨੇ, aam aadmi party, Congress ਔਰ bjp. ਔਰ ਕਈ ਥਾਂ ਤੇ bjp ਨੇ congress ਨੂੰ ਪਛਾੜ ਕੇ ਸ਼ਹਿਰਾਂ 'ਚ ਬਾਜ਼ੀ ਮਾਰ ਲਈ। ਸੋ punjab 'ਚ aam aadmi party, Congress ਔਰ bjp, ਤਿੰਨ ਪਾਰਟੀ ਸਿਸਟਮ ਇਸ ਵਕਤ punjab 'ਚ ਹੈ ਸ਼ਹਿਰਾਂ 'ਚ। ਔਰ ਜੇ ਮੈਂ ਪਿੰਡਾਂ ਦੀ ਗੱਲ ਕਰਾਂ ਤੇ ਉੱਥੇ ਅਕਾਲੀ ਪਾਰਟੀ ਜ਼ਰੂਰ ਹੈ, ਲੇਕਿਨ ਅਕਾਲੀ ਪਾਰਟੀ ਨੂੰ ਆਪਣਾ ਵੋਟ ਬੈਂਕ ਵਾਪਸ ਮੁੜਵਾਉਣ ਦੇ ਲਈ ਬਹੁਤ ਵੱਡਾ ਸੰਘਰਸ਼ ਕਰਨਾ ਪਏਗਾ, ਕਿਉਂਕਿ ਅਗਰ ਚਾਰ ਜ਼ਿਮਨੀ ਚੋਣਾਂ 'ਚ ਦੇਖੋ, ਇੱਥੇ ਡੇਰਾ ਬਾਬਾ ਨਾਨਕ ਹੈ, ਉਹ ਦਿਹਾਤੀ ਸੀਟ ਹੈ, ਗਿੱਦੜਬਾਹਾ ਹੈ, ਉਹ ਅਰਧ ਸ਼ਹਿਰੀ ਸੀਟ ਹੈ, ਬਰਨਾਲਾ ਅਰਧ ਸ਼ਹਿਰੀ ਸੀਟ ਹੈ, ਹਾਲਾਂਕਿ ਬਰਨਾਲਾ ਸ਼ਹਿਰ ਹੈ, ਹੁਣ ਤਾਂ ਬਰਨਾਲਾ ਜ਼ਿਲ੍ਹਾ ਹੈ, ਪਰ ਉੱਥੇ ਪੇਂਡੂ ਵੋਟ ਵੀ ਨਾਲ ਥੋੜੀ ਬਹੁਤੀ ਹੈ, ਨਾਲ ਨੇੜੇ ਤੇੜੇ ਪਿੰਡ ਲੱਗਦੇ।
ਇਸੇ ਤਰ੍ਹਾਂ ਚੱਬੇਵਾਲ, ਉੱਥੇ ਵੀ ਪੇਂਡੂ ਵੋਟ ਨਾਲ ਨਾਲ ਹੈ, ਕਸਬਾ ਨਾਲ ਪੇਂਡੂ ਵੋਟ ਹੈ। ਇਹਦਾ ਮਤਲਬ ਹੈ ਜਿਹੜੀਆਂ ਚਾਰ ਜ਼ਿਮਨੀ ਚੋਣਾਂ ਨੇ ਜਿੱਥੇ ਨਾਲ ਪੇਂਡੂ ਵੋਟ ਦਾ ਪ੍ਰਭਾਵ ਹੈ, ਉੱਥੇ ਅਕਾਲੀ ਦਲ ਕਿਹੋ ਜਿਹੀ ਪਰਫਾਰਮੈਂਸ ਕਰਦਾ? ਕੀ ਉੱਥੇ ਅਕਾਲੀ ਦਲ ਦੂਜੇ ਜਾਂ ਤੀਜੇ ਨੰਬਰ ਦੀ ਪਾਰਟੀ ਬਣਦਾ? ਅਗਰ ਉੱਥੇ ਅਕਾਲੀ ਦਲ ਪਹਿਲੀਆਂ ਤਿੰਨ ਥਾਵਾਂ 'ਚ ਆਇਆ, ਫਿਰ ਤਾਂ ਸਤਾਈ ਤੋਂ ਪਹਿਲਾਂ ਅਕਾਲੀ ਦਲ ਦੇ ਮਾੜੇ ਮੋਟੇ ਰਿਵਾਈਵਲ ਦੀ, ਤਕੜੇ ਹੋਣ ਦੀ ਸੰਭਾਵਨਾ ਅਸੀਂ ਸੋਚ ਸਕਦੇ ਹਾਂ। ਅਗਰ ਅਕਾਲੀ ਦਲ ਅਗਲੀਆਂ ਚਾਰ ਜ਼ਿਮਨੀ ਚੋਣਾਂ 'ਚ ਵੀ ਆਪਣਾ ਆਧਾਰ ਨਾ ਦਿਖਾ ਸਕਿਆ, ਨਾ ਵਧਾ ਸਕਿਆ, ਬਾਰਾਂ ਤੇਰਾਂ ਪਰਸੈਂਟ ਤੇ ਰਹਿ ਗਿਆ, ਫਿਰ ਸਤਾਈ ਤੱਕ ਪਹੁੰਚਦੇ ਇਹ ਨਹੀਂ ਪਤਾ ਅਕਾਲੀ ਦਲ ਦਾ ਕਿੰਨਾ ਵੋਟ ਪਰਸੈਂਟ ਘਟੇਗਾ, ਕਿਉਂਕਿ ਜਿਸ ਤਰ੍ਹਾਂ ਦੀ ਅਕਾਲੀ ਦਲ ਦੇ ਵਿੱਚ ਟੁੱਟ ਦੀ ਸੰਭਾਵਨਾ ਬਣੀ ਹੈ, ਉਹ ਤਾਂ ਕਿਤੇ ਨਾ ਕਿਤੇ ਸਾਨੂੰ ਨਜ਼ਰ ਆ ਰਹੀ ਹੈ। ਔਰ ਦੂਸਰਾ, ਸਰਬਜੀਤ ਸਿੰਘ ਔਰ ਅੰਮ੍ਰਿਤਪਾਲ ਸਿੰਘ ਦੀਆਂ ਜਿਹੜੀਆਂ ਲਹਿਰਾਂ ਨੇ ਵੋਟਾਂ ਦੇ ਰੂਪ 'ਚ, ਉਹ ਲਹਿਰਾਂ ਕਿਸ ਕਿਨਾਰੇ ਜਾਂਦੀਆਂ ਨੇ, ਕਿਸ ਬੰਨੇ ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਬੈਠਦੇ ਨੇ, ਉਹਦੇ ਤੇ ਵੀ ਨਿਰਭਰ ਕਰੇਗਾ ਕਿ ਪੰਜਾਬ ਦੇ ਪਿੰਡਾਂ 'ਚ ਅਕਾਲੀ ਸਿਆਸਤ ਕਿਸ ਪਾਸੇ ਜਾਂਦੀ ਹੈ। ਇਹ ਵੀ ਹੋ ਸਕਦਾ ਹੈ ਕਿ ਜਿਵੇਂ ਸਿਮਰਨਜੀਤ ਸਿੰਘ ਮਾਨ ਨੇ, ਕਦੇ ਉਹ ਮਾੜਾ ਮੋਟਾ ਪ੍ਰਭਾਵ ਦਿਖਾ ਦਿੰਦੇ ਨੇ, ਕਦੇ ਪ੍ਰਭਾਵਹੀਣ ਹੋ ਜਾਂਦੇ ਨੇ। ਇਸ ਵਾਰ ਬਰਨਾਲੇ 'ਚੋਂ ਪ੍ਰਭਾਵਹੀਨ ਰਹੇ, ਪਿਛਲੀ ਵਾਰੀ ਉਹ ਪ੍ਰਭਾਵ ਪਾ ਗਏ। ਕੀ ਸਰਬਜੀਤ ਸਿੰਘ ਖਾਲਸਾ ਔਰ ਅੰਮ੍ਰਿਤਪਾਲ ਸਿੰਘ ਵਕਤੀ ਲਹਿਰਾਂ ਨੇ ਕਿ ਇੱਕ ਵਾਰ ਜਿੱਤ ਗਏ, ਦੂਸਰੀ ਵਾਰ ਦੀ ਗਰੰਟੀ ਨਹੀਂ? ਅਗਰ ਤਾਂ ਅਜਿਹਾ ਹੋਇਆ, ਫਿਰ ਅਕਾਲੀ ਦਲ ਕੀ ਵਾਪਸ ਤੇਰਾਂ ਪਰਸੈਂਟ ਤੋਂ ਚੌਵੀ, ਪੱਚੀ, ਛੱਬੀ ਪਰਸੈਂਟ ਤੇ ਆ ਸਕੇਗਾ? ਉਹਦੇ ਲਈ ਅਕਾਲੀ ਦਲ ਨੂੰ ਘਾਲਣਾ ਕਰਨੀ ਪੈਣੀ ਹੈ। ਸੁਖਬੀਰ ਬਾਦਲ ਔਰ ਅਕਾਲੀ ਦਲ ਦੇ ਬਾਕੀ ਲੀਡਰਾਂ ਨੂੰ ਪੰਜਾਬ ਦੇ ਮੁੱਦਿਆਂ ਤੇ ਅਸਲ ਲੜਾਈ ਲੜਨੀ ਪੈਣੀ ਹੈ। ਪਰ ਕਹਿੰਦੇ ਨੇ ਕਿ ਜਿਹੜੀਆਂ ਪੁਰਾਣੀਆਂ ਗਲਤੀਆਂ ਹੁੰਦੀਆਂ ਨੇ, ਉਹਦੀ ਸਜ਼ਾ ਭੁਗਤਣੀ ਪੈਂਦੀ ਹੈ। ਕੁਝ ਗਲਤੀਆਂ ਤਾਂ ਅਕਾਲੀ ਦਲ ਨੇ ਕੀਤੀਆਂ ਨੇ, ਜਿਹੜੀਆਂ ਮੈਂ ਗਲਤੀਆਂ ਮੰਨਦਾ। ਪ੍ਰਕਾਸ਼ ਸਿੰਘ ਬਾਦਲ ਚੰਡੀਗੜ੍ਹ ਪੰਜਾਬ ਨੂੰ ਨਹੀਂ ਦਵਾ ਸਕੇ ਜੀ।
dalla ਸਾਹਿਬ, ਆਉਣ ਵਾਲੇ ਦਿਨਾਂ ਦੇ ਵਿੱਚ ਨਾ ਇਹ ਜਥੇਦਾਰ ਅਕਾਲ ਤਖਤ, ਮਤਲਬ ਉਹ ਕੁਝ meeting ਬੁਲਾਉਣ ਜਾ ਰਹੇ ਆ। ਮੈਨੂੰ ਲੱਗਦਾ ਸ਼ਾਇਦ ਬਾਗੀ ਧੜਾ ਜਿਨ੍ਹਾਂ ਨੇ ਲੈਟਰ ਦਿੱਤੀ ਸੀਗੀ ਉਹਨਾਂ ਨੂੰ ਵੀ ਅਸੀਂ ਮਾਫੀ ਮੰਗਦੇ ਹਾਂ ਵੀ ਜੋ ਸਾਥੋਂ ਭੁੱਲਾਂ ਹੋਈਆਂ ਜਦੋਂ ਸਰਕਾਰ ਰਹੀ ਹੈ, ਉਹਦਾ ਕੋਈ ਪ੍ਰਭਾਵ ਪਏਗਾ ਇਸ ਪੂਰੇ ਸਿਨੈਰੀਓ ਦੇ ਉੱਤੇ? ਉੱਥੇ ਇਹ ਮੁੱਦਾ ਡਿਸਕਸ ਹੋ ਸਕਦਾ ਬਈ ਅਸੀਂ ਇਕੱਠੇ ਨਹੀਂ ਹੈਗੇ ਤੇ ਸਾਡਾ ਹਾਲ ਦੇਖ ਲਓ ਕੀ ਹੋਇਆ। ਇਹ ਮਤਲਬ ਕਿਉਂਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਹ ਇੱਕ ਰਾਜਨੀਤਿਕ ਪਾਰਟੀ ਨਹੀਂ ਹੈ, ਉਹ ਸਿੱਖਾਂ ਨੂੰ ਕੰਟਰੋਲ ਕਰਨ ਵਾਲੀ ਬਾਡੀ ਹੈ, ਸਿੱਖ ਭਾਈਚਾਰੇ ਨੂੰ ਜਾਂ ਸਿੱਖ ਜਿਹੜੇ ਰਸਮ ਰੀਤੀ ਰਿਵਾਜ ਹੈ। ਕੀ ਉੱਥੇ ਇਹ ਮੁੱਦਾ ਡਿਸਕਸ ਹੋ ਸਕਦਾ ਵੀ ਜੇ ਅਸੀਂ ਅਲੱਗ ਆ ਤਾਂ ਦੇਖੋ ਸਾਡਾ ਹਾਲ ਕੀ ਹੈ?
ਦੇਖੋ, ਸਿੱਖ ਭਾਈਚਾਰੇ ਦੀ, ਪੰਥ ਦੀ ਸਭ ਤੋਂ ਵੱਡੀ ਸਰਵਉੱਚ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ, ਔਰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਹੈ ਉਹ ਹਰ ਸਿੱਖ ਨੂੰ ਪ੍ਰਵਾਨ ਹੁੰਦਾ ਹੈ। ਹੁਣ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੁਖਬੀਰ ਬਾਦਲ ਨੂੰ, ਨਾਰਾਜ਼ ਧੜੇ ਨੂੰ, ਸਿੱਖ ਭਾਈਚਾਰੇ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਹੁਕਮ ਸੁਣਾਉਂਦੇ ਨੇ, ਤੇ ਮੈਨੂੰ ਲੱਗਦਾ ਹੈ ਨਾਰਾਜ਼ ਅਕਾਲੀ ਵੀ, ਸੁਖਬੀਰ badal ਵੀ, ਸਾਰੇ ਉਸ ਗੱਲ ਨੂੰ ਮੰਨਣਗੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਇਹ ਤਾਕਤ ਹੈ, ਅਗਰ ਉਹ ਸਮੁੱਚੇ ਸਿੰਘ ਸਹਿਬਾਨਾਂ ਦੇ ਨਾਲ ਮਿਲ ਕੇ meeting ਕਰਕੇ ਇਹਨਾਂ ਨੂੰ ਇਕੱਠੇ ਕਰਕੇ ਕੋਈ ਪੰਥਕ ਏਕਤਾ ਦਾ ਹੁਕਮ ਸੁਣਾ ਦੇਣ, ਸਜ਼ਾ ਵੀ ਲਾ ਦੇਣ ਵੀ ਜਿਹੜੀਆਂ ਵੀ ਤੁਹਾਡੇ ਕੋਲੇ ਭੁੱਲਾਂ ਹੋਈਆਂ, ਗਲਤੀਆਂ ਹੋਈਆਂ, ਉਹਦੀ ਖਿਮਾ ਜਾਚਨਾ ਕਰੋ, ਤੇ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਅਸੀਂ ਜ਼ਿੰਮੇਦਾਰ ਨਾ ਠਹਿਰਾ ਕੇ ਸਮੂਹਿਕ ਤੌਰ ਤੇ ਪੂਰਾ ਅਕਾਲੀ ਦਲ ਹੀ ਸਜ਼ਾ ਭੁਗਤੇ, ਖਿਮਾ ਜਾਚਨਾ ਕਰੇ, ਇਹ ਵੀ ਉਹ ਕੋਈ ਰਸਤਾ ਕੱਢ ਸਕਦੇ ਨੇ। ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਪੂਰੀ ਤਾਕਤ ਹੈ, ਉਹ ਸਿੱਖ ਬੁੱਧੀਜੀਵੀਆਂ ਦੀ ਕਮੇਟੀ ਬਣਾ ਸਕਦੇ ਨੇ, ਉਹਨਾਂ ਦਾ ਓਪੀਨੀਅਨ ਲੈ ਸਕਦੇ ਨੇ, ਉਹ ਇਹ ਸਾਰੇ ਲੀਡਰਾਂ ਨੂੰ ਹੁਕਮ ਲਾ ਕੇ ਬੁਲਾ ਸਕਦੇ ਨੇ, ਇਹਨਾਂ ਦੀ ਗੱਲ ਸੁਣ ਕੇ ਉਹਨਾਂ ਨੂੰ ਕੋਈ ਹੁਕਮ ਦੇ ਸਕਦੇ ਨੇ, ਸਜ਼ਾ ਲਾ ਸਕਦੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਗਰ ਕੋਈ ਦਖਲ ਦਿੰਦੇ ਨੇ, ਉਹ ਇੱਕ ਪਾਸੜ ਫੈਸਲਾ ਸਜ਼ਾ ਦੇ ਰੂਪ ਚ ਸੁਣਾ ਸਕਦੇ ਨੇ ਸੁਖਬੀਰ badal ਦੀ ਧਿਰ ਨੂੰ ਵੀ, ਉਹ ਨਾਰਾਜ਼ ਅਕਾਲੀਆਂ ਨੂੰ ਵੀ ਸਜ਼ਾ ਲਾ ਸਕਦੇ ਨੇ, ਕਿਉਂਕਿ ਉਹ ਆਪ ਚਿੱਠੀ ਦੇ ਕੇ ਆਏ ਨੇ ਕਿ ਅਸੀਂ ਖਿਮਾ ਜਾਚਨਾ ਕਰਦੇ ਹਾਂ, ਸਾਨੂੰ ਸਜ਼ਾ ਲਾਉਂਗੇ ਤੇ ਅਸੀਂ ਮਰਿਆਦਾ ਨਾਲ ਨਿਭਾਵਾਂਗੇ। ਨਿਰਭਰ ਇਹ ਕਰਦਾ ਹੈ ਕਿ ਉਹ ਫੈਸਲਾ ਕੀ ਕਰਦੇ ਨੇ। ਉਸ ਤੋਂ ਬਾਅਦ ਅਗਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਮੰਨ ਕੇ ਅਕਾਲੀ ਦਲ ਦੁਬਾਰਾ ਏਕਤਾ ਚ ਆ ਜਾਂਦਾ ਹੈ, ਫਿਰ ਸਿਆਸੀ ਭਰੋਸੇਯੋਗਤਾ ਹਾਸਲ ਕਰਨ ਲਈ ਪੰਜਾਬ ਦੇ ਮੁੱਦਿਆਂ ਤੇ ਲੜਾਈ ਲੜਨੀ ਪਏਗੀ। ਜਿਹੜੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ, ਅਗਰ ਪ੍ਰਕਾਸ਼ ਸਿੰਘ badal ਜਦੋਂ bjp ਦੀ ਐਨਡੀਏ ਦੀ ਸਰਕਾਰ ਬਣ ਰਹੀ ਸੀ, ਅਗਰ ਪ੍ਰਕਾਸ਼ ਸਿੰਘ badal ਅੜ ਜਾਂਦੇ, ਕਿਉਂਕਿ ਅਕਾਲੀ ਦਲ ਬਿਨਾਂ ਸਰਕਾਰ ਨਹੀਂ ਸੀ ਬਣਨੀ, ਅਗਰ ਉਹ ਅੜ ਜਾਂਦੇ ਕਿ ਸਾਡੀ ਸਟੇਟ ਦੀ ਸਰਕਾਰ ਟੁੱਟਦੀ ਹੈ ਟੁੱਟ ਜੇ, ਸਾਨੂੰ ਚੰਡੀਗੜ੍ਹ ਵੀ ਦਿਓ, ਸਾਨੂੰ ਪੈਕੇਜ ਵੀ ਦਿਓ, ਸਾਨੂੰ ਟੈਕਸ ਬੈਨੀਫਿਟ ਸਟੇਟ ਬਣਾਓ, ਸਾਡੇ ਕਿਸਾਨਾਂ ਦੇ ਕਰਜ਼ੇ ਮਾਫ ਕਰੋ, ਅਸੀਂ ਸਰਹੱਦੀ ਸੂਬਾ, ਸਾਨੂੰ ਫੰਡ ਦਿਓ, ਟੈਕਸ ਬੈਨੀਫਿਟ ਕਰੋ, ਜੀਐਸਟੀ ਜਾਂ ਦੂਜੇ ਟੈਕਸਾਂ ਤੋਂ ਪੰਜਾਬ ਨੂੰ ਦਸ ਪੰਦਰਾਂ ਸਾਲਾਂ ਲਈ ਮਾਫੀ ਦਿਓ ਤਾਂ ਕਿ ਅਸੀਂ ਖੜੇ ਹੋ ਸਕੀਏ। ਉਹ ਨਹੀਂ ਕਰ ਸਕੇ ਪ੍ਰਕਾਸ਼ ਸਿੰਘ badal, ਨਾ ਰਾਜਧਾਨੀ ਮਿਲੀ, ਨਾ ਪੈਸਾ ਮਿਲਿਆ। ਤੁਸੀਂ ਕੋਈ ਇੱਕ ਪ੍ਰਾਪਤੀ ਪ੍ਰਕਾਸ਼ ਸਿੰਘ badal ਦੀ ਮੈਨੂੰ ਗਿਣਾ ਦਿਓ ਸਿਵਾਏ ਬਠਿੰਡਾ ਰਿਫਾਈਨਰੀ ਤੋਂ, ਕਿ ਅਟਲ ਬਿਹਾਰੀ ਵਾਜਪਾਈ ਜੀ ਨੇ ਬਠਿੰਡੇ 'ਚ ਇੱਕ ਰਿਫਾਈਨਰੀ ਦਿੱਤੀ, ਉਹ ਵੀ ਕਦੋਂ ਦਾ ਐਲਾਨ ਕੀਤਾ ਤੇ ਕਿੰਨੇ ਸਾਲਾਂ 'ਚ ਬਣੀ, ਉਸ ਤੋਂ ਇਲਾਵਾ ਕੋਈ ਪ੍ਰਾਪਤੀ ਨਹੀਂ ਹੈ। ਹਾਂ ਠੀਕ ਹੈ, ਸੜਕਾਂ ਬਣ ਗਏ, ਪੁਲ ਬਣ ਗਏ, ਉਹ ਇਕੱਲੇ ਪੰਜਾਬ 'ਚ ਨਹੀਂ ਬਣੇ, ਉਹ ਪੂਰੇ ਦੇਸ਼ ਦੇ ਪ੍ਰੋਜੈਕਟਾਂ ਦਾ ਹਿੱਸਾ ਨੇ। ਉਹ ਨੈਸ਼ਨਲ ਹਾਈਵੇ ਦੇ ਜਿਹੜੇ ਪ੍ਰੋਜੈਕਟ ਨੇ ਉਹ ਪੂਰੇ ਦੇਸ਼ ਦੇ ਪ੍ਰੋਜੈਕਟ ਬਣਦੇ ਨੇ, ਉਹਦੇ 'ਚ ਪੰਜਾਬ ਨੂੰ ਮਿਲੇ, ਕੋਈ ਵੱਖਰੇ ਰੂਪ 'ਚ ਨਹੀਂ ਮਿਲੇ ਵੀ ਹਰਿਆਣੇ 'ਚ ਪੁਲ ਹੈ ਨਹੀਂ, ਇਕੱਲੇ ਪੰਜਾਬ 'ਚ ਹੀ ਪੁਲ ਬਣ ਗਏ ਤੇ ਸੜਕਾਂ ਬਣ ਗਈਆਂ। ਉਹ ਹਰਿਆਣੇ 'ਚ ਵੀ ਉਸੇ ਤਰ੍ਹਾਂ ਹੀ ਇਨਫਰਾਸਟ੍ਰਕਚਰ ਬਣਿਆ ਜਿਵੇਂ ਗੁਜਰਾਤ 'ਚ ਬਣਿਆ ਜਾਂ ਪੰਜਾਬ 'ਚ ਬਣਿਆ। ਇਸ ਕਰਕੇ ਇਹ ਗਲਤੀ ਰਹੀ ਪ੍ਰਕਾਸ਼ ਸਿੰਘ badal ਦੀ। ਹਾਂ, ਪੰਜਾਬ ਦੀ ਆਪਸੀ ਭਾਈਚਾਰਕ ਸਾਂਝ ਤਕੜੀ ਕੀਤੀ ਪ੍ਰਕਾਸ਼ ਸਿੰਘ badal ਨੇ, ਇਹ ਉਹਨਾਂ ਦੀ ਪ੍ਰਾਪਤੀ ਹੈ। ਆਪਸੀ ਭਾਈਚਾਰਕ ਸਾਂਝ ਹੁਣ ਵੀ ਸਾਡੀ ਪੰਜਾਬ ਦੀ ਕਾਇਮ ਹੈ, ਪਰ ਅਕਾਲੀ ਦਲ ਸਿੱਖਾਂ ਦੇ ਮਸਲਿਆਂ ਦੇ ਉੱਤੇ ਸਿੱਖਾਂ ਦੇ ਵਿੱਚ ਆਪਣਾ ਭਰੋਸਾ ਕਿਤੇ ਨਾ ਕਿਤੇ ਗੁਆ ਗਿਆ। ਹੁਣ ਭਾਵੇਂ ਉਹਦੇ ਪਿੱਛੇ ਇਲਜ਼ਾਮ ਜਿਹੜੇ ਮਰਜ਼ੀ ਨੇ, ਭਾਵੇਂ bjp ਦੀਆਂ ਸਾਜ਼ਿਸ਼ਾਂ ਦੇ ਇਲਜ਼ਾਮ ਨੇ, ਆਰਐਸਐਸ ਦੀਆਂ ਸਾਜ਼ਿਸ਼ਾਂ ਦੇ ਇਲਜ਼ਾਮ ਨੇ, ਵਿਰੋਧੀ ਲੱਖ ਕੋਸ਼ਿਸ਼ਾਂ ਕਰਨਗੇ ਤੁਹਾਨੂੰ ਕਮਜ਼ੋਰ ਕਰਨ ਨੂੰ, ਪਰ ਜੇ ਤੁਸੀਂ ਆਪਣੇ ਸਮਾਜ ਦੀਆਂ ਮੰਗਾਂ ਤੇ ਅੜੇ ਹੀ ਨਹੀਂ, ਖੜੇ ਹੀ ਨਹੀਂ, ਤੇ ਫਿਰ ਆਹੀ ਹਾਲ ਹੁੰਦਾ ਜੋ ਅੱਜ ਅਕਾਲੀ ਦਲ ਦੀ ਸਥਿਤੀ ਹੈ। ਅਕਾਲੀ ਦਲ ਦੇ ਪ੍ਰਤੀ ਲੋਕਾਂ 'ਚ ਇਸ ਭਰੋਸੇ ਦੀ ਕਮੀ ਹੈਗੀ, ਕਮੀ ਪੈ ਗਈ ਕਿ ਅਕਾਲੀ ਦਲ ਪਤਾ ਨਹੀਂ ਇਕੱਲਾ ਜਿੱਤੂ ਜਾਂ ਨਹੀਂ ਜਿੱਤੂ। ਹੁਣ ਅਗਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਅਕਾਲੀ ਦਲ ਜਿੱਤੂ ਆਉਣ ਵਾਲੇ ਸਮੇਂ 'ਚ, ਫਿਰ ਨਵੇਂ ਸਿਰੇ ਤੋਂ ਭਰੋਸਾ ਬਹਾਲੀ ਦੀ ਗੱਲ ਤੁਰ ਸਕਦੀ ਹੈ, ਪਰ ਮਿਹਨਤ ਬਹੁਤ ਕਰਨੀ ਪੈਣੀ ਅਕਾਲੀ ਦਲ।
ਬਹਿਰਹਾਲ ਹੂੰ ਬਹਰਹਾਲ dalla ਜੀ, ਬਹੁਤ ਬਹੁਤ ਮੁਬਾਰਕਾਂ ਹੁਣ aam aadmi ਪਾਰਟੀ ਨੂੰ। ਉਹਨਾਂ ਦੇ ਪੂਰੇ ਸੰਗਠਨ ਨੇ ਬੜੀ ਮਿਹਨਤ ਕੀਤੀ ਹੈ, ਕੱਲਾ ਕੱਲਾ ਐਮਐਲਏ, ਕੱਲਾ ਕੱਲਾ ਉਹਨਾਂ ਦਾ ਮਿਨਿਸਟਰ ਜਿਹੜਾ ਉਹ ਜਲੰਧਰ ਦੇ ਪੱਛਮੀ ਹਲਕੇ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕੀਤਾ। ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੱਤਾ, ਖਬਰ ਪੜਤਾਲ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਪੂਰਾ ਜਿਹੜਾ ਉਹ ਖੋਲ ਕੇ ਸਮਝਾਇਆ ਪਰਤਾਂ ਦਰ ਪਰਤ ਭਈ ਦਰਅਸਲ ਇਹ ਜਿਹੜੀ ਖਬਰ ਦੇ ਅੰਦਰ ਲੁਕੀ ਖਬਰ ਹੁੰਦੀ ਹੈ, ਇਹ ਖਬਰ ਤੁਰਦੀ ਕਿੱਦਾਂ, ਇਹ ਲੋਕਾਂ ਤੱਕ ਪਹੁੰਚਦੀ ਕਿੱਦਾਂ ਤੇ ਉਹਦੇ ਸਿਆਸੀ ਮਾਇਨੇ ਕੀ ਹੁੰਦੇ ਆ। ਇਹ ਪੂਰੀ ਸਟੀਕ ਟਿੱਪਣੀ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਹਰੇਕ ਦਾ ਡੈਮੋਕ੍ਰੇਸੀ 'ਚ, ਲੋਕਤੰਤਰ 'ਚ ਜਿਹੜਾ ਉਹਨਾਂ ਦਾ ਵਿਚਾਰਕ ਮਤ ਹੈ, ਉਹਦਾ ਸਵਾਗਤ ਕੀਤਾ ਜਾਣਾ ਚਾਹੀਦਾ। ਸੋ ਕਿਸੇ ਨੂੰ ਕਿਸੇ ਗੱਲ ਤੋਂ ਅਸਹਿਮਤੀ ਹੈ ਤੇ ਤੁਸੀਂ ਆਪਣਾ ਵਿਚਾਰ ਮੇਰੇ ਨਾਲ ਸਾਂਝਾ ਕਰ ਸਕਦੇ ਹੋ। ਮੈਂ ਹਮੇਸ਼ਾ ਤੁਹਾਡੇ ਵਿਚਾਰ ਨੂੰ ਵੀ ਅੱਗੇ ਵਧਾਵਾਂਗਾ। ਬਹੁਤ ਧੰਨਵਾਦ।